ਆ ਜੋ ਤੁਸੀਂ ਲੰਮੀਆਂ ਲਾਈਨਾਂ ਦੇਖ ਰਹੇ ਹੋ, ਇਹ ਕੋਈ ਚਾਹ ਪਕੌੜੇ ਦਾ ਲੰਗਰ ਨਹੀਂ ਲਾਇਆ ਹੋਇਆ, ਨਾ ਕੋਈ ਸੜਕ ਤੇ ਹਾਦਸਾ ਹੋਇਆ ਵਾਗਾ। ਦਿਖਾਣੇ ਆ ਤੁਹਾਨੂੰ ਲੁਧਿਆਣੇ ਦੇ ਵੱਖ-ਵੱਖ ਪੰਪਾਂ ਦੀਆਂ ਤਸਵੀਰਾਂ, ਐਚ ਪੀ ਪੰਪ। ਆਜੋ ਤੁਹਾਨੂੰ ਦਿਖਾਈਏ ਲੁਧਿਆਣੇ ਦੇ ਅਲੱਗ-ਅਲੱਗ ਪੈਟਰੋਲ ਪੰਪਾਂ ਦੇ ਪਿੰਡਾਂ ਦੀ ਤਸਵੀਰ, ਜਿਸ ਦਾ ਵਿਰੋਧ ਵੱਡੇ ਪੱਧਰ ਤੇ ਇੰਡੀਆ ਲੈਵਲ ਤੇ ਹੋ ਰਿਹਾ ਤੇ ਸਾਰੇ ਡਰਾਈਵਰ ਹੜਤਾਲ ਤੇ ਜਾ ਰਹੇ ਨੇ। ਜਦੋਂ ਡਰਾਈਵਰ ਹੜਤਾਲ ਤੇ ਚਲੇ ਜਾਣਗੇ ਤਾਂ ਫਿਰ ਪੈਟਰੋਲ ਪੰਪਾਂ ਉੱਤੇ ਪੈਟਰੋਲ ਵਾਲੀਆਂ ਗੱਡੀਆਂ, ਟੈਂਕੀਆਂ ਵੀ ਨਹੀਂ ਆਉਣਗੀਆਂ। ਇਹ ਜੋ ਜਾਮ ਬਾਈ ਪੈਟਰੋਲ ਪੰਪ ਨੂੰ ਬੰਨੀ ਨੂੰ ਜਾ ਰਿਹਾ, ਆਜੋ ਤੁਹਾਨੂੰ ਦਿਖਾਈਏ ਲੁਧਿਆਣੇ ਏਰੀਏ ਦੇ ਪੈਟਰੋਲ ਪੰਪਾਂ ਦੀ ਤਸਵੀਰ। ਅੱਜ ਪੂਰੇ ਇੰਡੀਆ ਦੇ ਵਿੱਚ ਸਾਰੇ ਹੀ ਪੈਟਰੋਲ ਪੰਪਾਂ ਦੇ ਉੱਤੇ ਤੁਹਾਨੂੰ ਆਹੀ ਹਾਲ ਮਿਲਣਾ, ਕਿਉਂਕਿ ਸਰਕਾਰ ਡਰਾਈਵਰਾਂ ਦੇ ਖਿਲਾਫ ਜਾਂ ਡਰਾਈਵਰਾਂ ਦੇ ਲਈ ਇੱਕ ਇਹੋ ਜਿਹਾ ਕਾਨੂੰਨ ਲੈ ਕੇ ਆਈ ਆ ਜਿਹਨੂੰ ਆਪਾਂ ਕਾਲਾ ਕਾਨੂੰਨ ਵੀ ਕਹਿ ਸਕਦੇ ਆ, ਜਿਹਦਾ ਬਹੁਤ ਹੀ ਉੱਚ ਪੱਧਰ ਦੇ ਡਰਾਈਵਰਾਂ ਦੇ ਵੱਲੋਂ ਵਿਰੋਧ ਕੀਤਾ ਜਾ ਜਾ ਰਿਹਾ। ਹਿੱਟ ਐਂਡ ਰਨ ਕਾਨੂੰਨ, ਮਤਲਬ ਕਿ ਜੇ ਕੋਈ ਐਕਸੀਡੈਂਟ ਕਰਕੇ ਡਰਾਈਵਰ ਭੱਜਦਾ ਤਾਂ ਉਹਨੂੰ ਦਸ ਸਾਲ ਦੀ ਸਜ਼ਾ ਤੇ ਸੱਤ ਲੱਖ ਰੁਪਈਆ ਜੁਰਮਾਨਾ। ਸੁੱਖਾ, ਇੰਨੀ ਲਾਈਨ ਕਾਹਤੋਂ ਆ ਬਾਈ?
ਬਾਈ, ਅਸਲ 'ਚ ਡਰਾਈਵਰਾਂ ਦੀ ਹੈਗੀ ਆ ਹੜਤਾਲ।
ਹਾਂ,
ਠੀਕ ਆ, ਤੇ ਤੇਲ ਮਿਲ ਨਹੀਂ ਰਿਹਾ ਪੰਪਾਂ ਤੇ।
ਪੰਪ ਵਾਲਿਆਂ ਨੇ ਵੀ ਮੂਹਰੇ ਗਏ ਉਹੀ ਲਾਤੀਆਂ ਰੱਸੀਆਂ।
ਹਾਂ, ਆਹ ਦੇਖ ਸਕਦੇ ਰੋਡ ਤੇ ਹਾਹਾਕਾਰ ਤਾਂ ਮੱਚੀ ਪਈ, ਜਿਹੜੇ ਕਾਨੂੰਨ ਡਰਾਈਵਰਾਂ ਦੇ ਵਿਰੁੱਧ ਪਾਸ ਹੋਏ ਨੇ ਨਾ, ਵੀ ਡਰਾਈਵਰ ਗੱਡੀ ਛੱਡ ਕੇ ਭੱਜਦਾ ਉਹਨੂੰ ਦਸ ਸਾਲ ਦੀ ਸਜ਼ਾ ਵਾ।
ਹਾਂ,
ਅਮਿਤ ਸ਼ਾਹ ਦਾ ਬਿਆਨ ਆਇਆ ਸੀ ਜਦੋਂ ਲੋਕ ਸਭਾ ਜਿਹੜਾ ਕਾਨੂੰਨ ਨਵਾਂ ਪਾਸ ਕੀਤਾ ਲੋਕ ਸਭਾ 'ਚ, ਉਹਦੇ ਹੱਕ 'ਚ ਡਰਾਈਵਰ ਕਹਿੰਦੇ ਵੀ ਜਿਹੜਾ ਕਾਨੂੰਨ ਆ ਇਹ ਕਾਲਾ ਕਾਨੂੰਨ ਆ, ਸਾਡੇ ਵਿਰੋਧ 'ਚ ਆ।
ਹਾਂ ਹੂੰ ਹਾਂ
ਤੇ ਟਰਾਂਸਪੋਰਟ ਦੀ ਸਾਰੀ ਹੜਤਾਲ ਆ ਆਲ ਓਵਰ ਇੰਡੀਆ 'ਚ, ਇਕੱਲੇ ਆਪਣੇ ਪੰਜਾਬ 'ਚ ਨਹੀਂ ਹੋਇਆ ਇਹ।
ਹਾਂ
ਆ ਸਾਹਮਣੇ ਆਪਾਂ ਇੱਕ ਪੰਪ ਦੇਖਿਆ, ਆ ਦੂਜਾ ਪੰਪ ਆ ਰਿਲਾਇੰਸ ਆਪਣਾ ਮੇਨ ਰੋਡ ਤੇ। ਆਪਾਂ ਇਸ ਟਾਈਮ ਹੈਗੇ ਆ ਪਟਿਆਲਾ ਪਟਿਆਲਾ ਮਲੇਰਕੋਟਲਾ ਲੁਧਿਆਣਾ ਹਾਈਵੇ ਤੇ ਆਪਾਂ, ਜਿਹੜਾ ਸਟੇਟ ਹਾਈਵੇ ਦਸ ਆ।
ਉਹ ਹਾਂ,
ਆ ਲਾਈਨ ਦੇਖ ਤੂੰ, ਦਿਖਾ ਲਾਈਨ।
ਵਾਹ ਵੀ ਵਾਹ, ਇਹ ਤਾਂ ਸਮਝ ਲੈ ਵੀ ਇੱਕ ਡਰਾਈਵਰ ਵੀਰਾਂ ਨੇ ਕੀਲਾ ਹੀ ਕੱਢਿਆ ਧੌਣ ਚੋਂ, ਕਿਹੜਾ ਦੁਬਾਰੇ ਫਸ ਗਿਆ ਹੈ, ਹਨਾ?
ਹਾਂ ਹਾਂ, ਇਹਦਾ ਆ ਲੈ, ਆ ਪੁਲਿਸ ਵਾਲੀ ਪੁਲਿਸ ਵਾਲੀ ਗੱਡੀ ਵੀ ਖੜੀ ਆ, ਤੂੰ ਦੇਖ ਲਾਈਨ ਦੇ ਵਿੱਚ।
ਵਾਹ ਵੀ ਵਾਹ, ਲੈਣ ਦੇਖ ਤੂੰ ਪੰਪ ਦੇ ਮੂਹਰੇ, ਵਾਹ ਵੇ ਵਾਹ ਓਏ।
ਆ ਦਿਖਾ ਵੀਡੀਓ 'ਚ ਦਿਖਾ ਵੀ ਪੁਲਿਸ ਵਾਲੀ ਗੱਡੀ ਵੀ ਲਾਈਨ ਦੇ ਵਿੱਚ ਖੜੀ ਆ, ਦੇਖ ਤੂੰ।
ਲੈ ਪੁਲਿਸ ਵਾਲੀ ਆ, ਦੇਖ ਲਓ ਕਿਵੇਂ ਧੱਕਾ ਪੈਂਦਾ ਵਾ ਰਿਲਾਇੰਸ ਦੇ ਪੰਪ ਤੇ। ਕਿਹੜੇ ਕਾਨੂੰਨ ਪਾਸ ਕੀਤੇ ਨੇਗੇ ਅਮਿਤ ਸ਼ਾਹ ਨੇ?
ਹਾਂ, ਅਮਿਤ ਸ਼ਾਹ ਨੇ ਕਾਲੇ
ਕਾਲੇ ਕਾਨੂੰਨ ਅਮਿਤ ਸ਼ਾਹ ਨੇ ਕਿਹੜੇ ਪਾਸ ਕੀਤੇ ਨੇ ਉਹਦੇ ਵਿਸ਼ੇ ਦੇ ਵਿੱਚ ਕਿਵੇਂ ਲਾਈਨਾਂ ਪੰਪ ਤੇ ਲੱਗੀਆਂ ਪਈਆਂ ਨੇਗੀਆਂ ਰੋਡ।
ਰੋਡ ਦੇ ਲਓ, ਰੋਡ ਜਮਾ ਹੀ ਖਾਲੀ ਆ, ਰੋਡ ਖਾਲੀ ਆ, ਪੰਪਾਂ ਤੇ ਇਕੱਠ ਆ।
ਹਾਂ, ਪੰਪਾਂ ਦੇ ਕਾਟਾ ਨਹੀਂ, ਰੋਡ ਤੇ ਤਾਂ ਲੰਘਿਆ ਨਹੀਂ ਜਾਂਦਾ ਹੈਗਾ ਜੀ ਕਹਿ ਦਈਏ ਆਪਾਂ।
ਹਾਂ, ਮੇਰਾ ਕੋਈ ਨਹੀਂ, ਆਪਾਂ ਇਕੱਲੇ ਜਾ ਰਹੇ ਆ ਮੋਟਰਸਾਈਕਲ ਤੇ।
ਹਾਂ, ਜੇ ਆਪੋਜੀਟ ਆਉਣਾ ਹੋਵੇ।
ਮੈਨੂੰ ਪਤਾ ਮੈਨੂੰ ਪਤਾ ਸੀ ਨਾ, ਮੈਂ ਸੁਬਾਹ ਤਾਂ ਹੀ ਟੈਂਕੀ ਫੁੱਲ ਕਰਾ ਲਈ, ਮੈਂ ਪੰਜ ਸੌ ਰੁਪਏ ਦਾ ਤੇਲ ਪਾਇਆ ਨਹੀਂ, ਮੈਂ ਸੌ ਤੋਂ ਵੱਧ ਨਹੀਂ ਪਾਉਂਦਾ ਗੁਰਮੁਖ।
ਨਹੀਂ, ਮੈਨੂੰ ਜਦੋਂ ਪਤਾ ਲੱਗਿਆ ਵੀ ਹੈ ਨਾ ਵੀ ਆ ਪਾਪਾ ਦੇ ਤੇ ਤੇਲ ਖਤਮ ਹੋ ਗਿਆ ਵੀਰੇ, ਆਪਾਂ ਤਾਂ ਮੋਟਰਾਂ ਘਰੇ ਖੜਾਤਾ, ਆਪਾਂ ਤਾਂ ਗੱਡੀ ਵੀ ਘਰੇ ਲਾਤੀ, ਸਾਈਕਲ ਤੇ ਆ ਗਏ ਆਪਾਂ ਤਾਂ।
ਆ ਤੂੰ ਸਾਈਕਲ ਹੈ, ਸਾਈਕਲ ਤੇ ਆ ਗਿਆ। ਹਾਂ
ਕੀ ਪਤਾ ਕਦੋਂ ਖੁੱਲਣਗੇ।
ਆ ਨਾ, ਦੋ ਦਿਨ ਚ ਖੋਲਣੇ ਬਾਈ ਮੈਨੂੰ ਲੱਗਦਾ ਅੱਜ ਤੱਕ, ਕਿਉਂਕਿ ਸਾਰੀ ਆਵਾਜਾਈ ਠੱਪ ਹੋ ਗਈ।
ਹੂੰ
ਜਿਹੜਾ ਹਿਮਾਚਲ ਨੂੰ ਜਾਂਦਾ ਪੈਟਰੋਲ, ਇਹ ਟੈਂਕ ਜਾਂਦੇ ਨੇ, ਆਪਣੇ ਪੰਜਾਬ ਤੋਂ ਜਾਂਦੇ ਨੇ। ਹੁਣ
ਹਮਾਚਲ ਸੁੱਖ ਬੱਸ ਵੀ ਕੋਈ ਕੋਈ ਦੀਂਦੀ ਆ ਗਈ ਰੋਡ ਤੇ।
ਸਰਕਾਰੀ ਹੋਏ ਨੇ, ਪ੍ਰਾਈਵੇਟ ਬੱਸਾਂ ਤਾਂ ਬੰਦ ਹੋ ਗਈਆਂ।
ਪ੍ਰਾਈਵੇਟ ਬਿਲਕੁਲ ਹੀ ਬੰਦ ਨੇ ਗਈਆਂ।
ਕਿਉਂ ਪ੍ਰਾਈਵੇਟ ਨੂੰ ਪਤਾ ਲੱਗਾ ਨਾ ਵੀ ਪੈਟਰੋਲ ਤੇ ਪੰਪ ਤੇ ਖੜਨਾ ਪਊਗਾ, ਇਸ ਤੋਂ ਵਧੀਆ ਲੱਗਣਾ ਘਰੇ ਹੀ ਖੜ ਜਾਂਦੇ ਆ।
ਹਾਂ, ਠੀਕ ਆ।
ਤਾਂ ਕਰਕੇ ਇਹ ਚੀਜ਼ਾਂ
ਤੂੰ ਐ ਦੇਖੀ ਸੁੱਖ ਅੱਜ ਦਾ ਦਿਨ ਵੀ ਜਿਹੜੇ ਪੰਪ ਤੇ ਆਪਾਂ ਕਦੇ ਦੇਖਿਆ ਵੀ ਨਹੀਂ ਵੀ ਪਾਣੀ ਫਿਰਦੇ ਹੁੰਦੇ ਸੀ, ਉਹਦੇ ਵੀ ਲਾਈਨਾਂ ਲੱਗੀਆਂ
ਹਾਂ ਹਾਂ, ਆਹ ਪੰਪ ਭੱਜ ਗੇੜੇ ਵਾਲਾ ਪੰਪ ਆ, ਇਹ ਤੇ ਕੋਈ ਨਹੀਂ ਹੁੰਦਾ ਤੈਨੂੰ। ਹੁਣ ਆਪਾਂ ਉਹੀ ਪੰਪ ਤੇ ਚੱਲੇ ਆ।
ਹਾਂ,
ਕਹਿੰਦੇ ਮੇਰੇ ਪਿੰਡ ਵਾਲੇ ਸਿਆੜ ਵਾਲੇ ਪੰਪ ਤੇ ਸੌ ਰੁਪਏ ਤੋਂ ਵੱਧ ਤੇਲ ਹੀ ਨਹੀਂ ਪਾਉਂਦੇ ਹੈਗੇ।
ਕਿਉਂ? ਉਹ ਕੀ
ਬਸ ਕਹਿੰਦੇ ਵੀ ਜਿਹਨੇ ਪਾਉਣਾ ਸੌ ਦਾ, ਗੱਡੀ 'ਚ ਪੰਜ ਸੌ ਤੋਂ ਵੱਧ ਤੇਲ ਨਹੀਂ।
ਓਏ ਉਹੀ ਗੱਲ ਹੋ ਗਈ ਵੀ ਕਿਵੇਂ ਹੁਣ ਇੱਕ ਸਮੇਂ ਦੇ ਵਿੱਚ ਵੀ ਇੱਕ ਆਲੂ ਵਾਲਾ ਆਲੂ ਵੇਚਣ ਗਿਆ, ਇੱਕ ਬੰਦਾ ਕਹਿੰਦਾ ਮੈਨੂੰ ਸਾਰੀ ਆਲੂ ਦੇ ਦੇ, ਵੀ ਕਿੰਨੇ ਦੇ ਹੈਗੇ ਨੇ, ਮੈਂ ਤੈਨੂੰ ਪੈਸੇ ਦੇਊਂਗਾ, ਸਾਰੀ ਦੇ ਦੇ।
ਠੀਕ ਆ।
ਕਹਿੰਦਾ ਮੈਂ ਤੈਨੂੰ ਸਾਰੀ ਦੇ ਤੇ ਮੈਂ ਸ਼ਾਮ ਤੱਕ ਕੀ ਵੇਚੂ।
ਹਾਂ,
ਉਹ ਗੱਲ ਹੋ ਗਈ ਵੀ ਜੇ ਇੱਕ ਨੂੰ ਸਾਰੇ ਪਾਉਂਦੇ ਆਪਾਂ ਕਈ ਬਾਕੀਆਂ ਨੂੰ ਕੀ ਦੇਵਾਂਗੇ ਹਨਾ।
ਹਾਂ, ਤਾਂ ਕਰਕੇ ਆ ਦਿਖਾਉਣਾ ਹੁਣ ਤੈਨੂੰ ਆਪਾਂ ਵੀਡੀਓ ਮੈਂ ਬੰਦ ਨਾ ਕਰੀ, ਵੀਡੀਓ ਲਾਈਵ ਹੀ ਚਲਾਈ ਚੱਲੇ ਐਵੇਂ।
ਆਪਣਾ ਲੈ ਵੀ ਚੱਲਦਾ ਵਾਗਾ ਤਕਰੀਬਨ, ਆਪਾਂ ਜਿੰਨਾ ਵੀ ਹੈਗਾ ਲੈ ਵੀ ਚਲਾਉਣਾ ਵਾਗਾ। ਅੱਜ ਆਪਾਂ ਆਪਾਂ ਰੋਕਣੀ ਨਹੀਂ ਹੈਗੀ ਵੀਡੀਓ, ਤਕਰੀਬਨ ਸਾਰੇ ਪੰਪ ਦਿਖਾਉਣੇ ਆਪਾਂ।
ਆਪਾਂ ਪੰਜਾਹ ਕਿਲੋਮੀਟਰ ਦੇ ਏਰੀਆ ਵਾਲੇ ਪੰਪ ਸਾਰੇ ਦਿਖਾ ਜਾਣੇ ਨੇ ਵੀਡੀਓ 'ਚ। ਆਹ ਦੇਖਾ ਪੰਪ ਤੇ ਕਦੇ ਨਹੀਂ ਮੈਂ ਇਕੱਠ ਦੇਖਿਆ ਵੀ ਆ ਪੰਪ ਤੇ ਇਕੱਠ ਹੋਊਗਾ। ਜ਼ੂਮ ਕਰਕੇ ਦਿਖਾ, ਆਪਾਂ ਨੇੜੇ ਵੀ ਜਾਂਦੇ ਆ।
ਆ ਆਪਾਂ ਨੇੜੇ ਚੱਲ। ਆ ਆ ਗਿਆ
ਆ ਡੇਰਾ ਸੌਦਾ,
ਝੋਟੇ ਦਾ ਡੇਰਾ, ਝੋਟੇ ਦਾ ਜਿਹੜਾ ਸਰਕਾਰੀ ਛਾਂਟ ਛੱਡਿਆ ਹੋਇਆ ਸੀਗਾ, ਇਹ ਸਰਕਾਰੀ ਛਾਂਟ ਦਾ ਡੇਰਾ ਵਾਗਾ। ਤੇ ਇਹਦੇ ਨਾਲ ਆਗਾ ਪੰਪ ਭਾਰਤ ਪੈਟਰੋਲੀਅਮ।
ਆਹ ਦੇਖ ਲਾ। ਆਹ ਦੇਖ,
ਦੇਖ ਸਕਦੇ ਹੋ ਤੁਸੀਂ ਕਿੰਨੀਆਂ ਲਾਈਨਾਂ।
ਇਹ ਇਹ ਪੰਪ ਤੇ ਕਾਂ ਬੋਲਦੇ ਹੁੰਦੇ ਸੀ।
ਪੱਕੀ ਗੱਲ ਹੈ, ਪੰਪ ਤੇ ਕਦੇ ਨਹੀਂ ਦੇਖਿਆਗਾ ਕਦੇ ਵੀ ਕੋਈ ਇਹ ਤੇ ਗਾਹਕ ਹੋਊਗਾ।
ਦੇਖ ਲਾ ਲੈ,
ਦੇਖ ਗੱਡੀ ਲੈਣ ਲੱਗੀ ਪਈ ਆ, ਵਾਹ ਬਈ ਵਾਹ ਲੈ।
ਪੰਜ ਸੌ ਵੱਧ ਪੈਟਰੋਲ ਹੀ ਪਾਉਂਦੇ ਪੰਪ ਵਾਲੇ।
ਅੱਛਾ, ਨਹੀਂ ਕਦੇ ਇਹ ਤਰਸ ਦਿੰਦੇ, ਹਾਕਾ ਮਾਰ ਦਿੰਦਾ ਵੀ ਆਜੋ ਸਾਤੋਂ ਪੈਟਰੋਲ ਪਵਾ ਲਓ ਯਾਰ।
ਹਾਂ, ਹੁਣ ਤਾਂ ਕਹਿੰਦੇ ਤੇਲ ਵੀ ਕਈਆਂ ਨੇ ਤਾਂ ਇੱਕ ਸੌ ਪੰਜ ਦਾ ਵੀ ਕਰਤਾ।
ਅੱਛਾ, ਤੇਲ ਦੇ ਵੀ ਮਹਿੰਗਾਈ ਹੋ ਗਈ। ਇਹਦਾ ਬਾਈ ਫਿਰ ਸੋਨੇ ਵਾਲਾ ਰੇਟ ਹੀ ਹੋ ਗਿਆ ਤੇਲ ਦਾ ਵੀ।
ਹਾਂ, ਇੱਕ ਸੌ ਪੰਜ ਰੁਪਏ ਲੀਟਰ ਕਰ ਦੇਣਾ ਕਈ ਪੰਪ ਵਾਲਿਆਂ ਨੇ ਕਹਿੰਦੇ ਹੁਣ, ਜਿਹੜੇ ਬਲੈਕ 'ਚ ਵੇਚਣਗੇ। ਹਾਲੇ ਤਾਂ ਫਿਰ ਵੀ ਪਾਈ ਜਾ ਰਹੇ ਨੇ, ਕੱਲ ਨੂੰ ਦੇਖੀ ਜਿੰਨਾਂ ਕੋਲੇ ਨਹੀਂ ਹੋਣਾ ਹੈਗਾ।
ਨਾ ਸੁੱਖ, ਇਹ ਤੂੰ ਕੀ ਕਹਿਣਾ ਚਾਹਣਾ ਬਾਗਾ ਵੀ ਕਿਹੜੀ ਇਹ ਕੀਤੀ ਆ ਗਈ ਡਰਾਈਵਰ ਵੀਰਾਂ ਨੇ ਹੜਤਾਲ ਸਹੀ ਕੀਤੀ ਆ ਜਾਂ ਗਲਤ ਕੀਤੀ ਆ?
ਦੇਖ ਉਹ ਸਹੀ ਕੀਤੀ। ਉਹ ਕਹਿੰਦੇ ਵੀ ਹੁਣ ਐਕਸੀਡੈਂਟ ਹੁੰਦਾ ਵਾ, ਜੇ ਅਸੀਂ ਗੱਡੀ ਛੱਡ ਕੇ ਨਹੀਂ ਭੱਜਦੇ ਸਾਨੂੰ ਦਸ ਸਾਲ ਦੀ ਸਜ਼ਾ ਦਾ ਕਰਤਾ ਵੀ ਉਹ ਗੱਡੀ ਵਾਲੇ ਨੂੰ ਦਸ ਸਾਲ ਦੀ ਸਜ਼ਾ ਹੋਊਗੀ ਜੇ ਮੌਕੇ ਜਿਹੜਾ ਕਾਨੂੰਨ ਪਾਸ ਹੋਇਆ ਵਾ। ਅਗਲਾ ਹਰ ਇੱਕ ਕਹਿੰਦਾ ਵਾ ਮੌਕੇ ਤੇ ਅਗਲਾ ਕੋਈ ਵੀ ਐਕਸੀਡੈਂਟ ਹੁੰਦਾ ਅਗਲਾ ਪਹਿਲਾਂ ਭੱਜਦਾ ਵਾ, ਕਿਉਂਕਿ ਭੀੜ ਇਹੋ ਜਿਹੀ ਇਕੱਠੀ ਹੁੰਦੀ ਆ, ਭੀੜ ਗਲਤੀ ਨਹੀਂ ਦੇਖਦੀ, ਉਹ ਵੱਡੀ ਗੱਡੀ ਵਾਲੇ ਨੂੰ ਫੜ ਲੈਂਦੀ ਆ। ਭਾਵੇਂ ਗਲਤੀ ਆਪਣੇ ਵਰਗੇ ਮੋਟਰਸਾਈਕਲ ਵਾਲੇ ਦੀ ਹੋਵੇ ਜਾਂ ਕਾਰ ਵਾਲੇ ਦੀ ਹੋਵੇ, ਉਹ ਜਿਹੜੇ ਵੱਡੀ ਗੱਡੀ ਵਾਲਾ ਉਹਨੂੰ ਫੜ ਲੈਣਾ ਵਾ।
ਤੇ ਸੁੱਖ ਇੱਕ ਗੱਲ ਤੇ ਨਾ ਮੈਂ ਹੋਰ ਕਰਨੀ, ਕਿਵੇਂ ਲੋਕ ਕਈ ਨੇ ਕਿਸੇ ਨੇ ਦਵਾਈ ਲੈ ਕੇ ਆਉਣੀ ਆ, ਕੋਈ ਬਿਮਾਰ ਪਿਆ ਹੋਊ ਘਰੇ ਹਨਾ, ਕਿਸੇ ਦੇ ਡਿਲੀਵਰੀ ਹੋਣ ਵਾਲੀ ਹੋਊਗੀ।
ਨਹੀਂ ਉਹਨਾਂ ਕੋਲੇ ਉਹਨਾਂ ਨਾ ਐਂਬੂਲੈਂਸ ਵਾਲਿਆਂ ਨੂੰ ਉਹਨਾਂ ਨੂੰ ਤਾਂ ਤੇਲ ਪਾ ਕੇ ਦੇਣਗੇ ਐਂਬੂਲੈਂਸ ਨੂੰ ਤਾਂ।
ਕਈ ਵਾਰ ਐਂਬੂਲੈਂਸ ਵਾਲਾ ਨਾ ਆਵੇ, ਬੰਦਾ ਕਹਿੰਦਾ ਵੀ ਚੱਲ ਸਵੇਰੇ ਆਪਾਂ ਤੇਲ ਪਵਾ ਕੇ ਚੱਲਾਂਗੇ ਹਸਪਤਾਲ।
ਵੀਰਿਆ ਉਹ ਤਾਂ ਪਹਿਲਾਂ ਆਪਦਾ ਹੁਣ ਇੰਤਜ਼ਾਮ ਕਰਕੇ ਰੱਖਦੇ, ਕਿਉਂਕਿ ਇਹ ਕੱਲ ਦੀ ਉਹਨਾਂ ਨੇ ਦੱਸਿਆ ਵੀ ਅਸੀਂ ਹੜਤਾਲ ਕਰਨੀ ਆ ਡਰਾਈਵਰ ਵੀਰਾਂ ਨੇ।
ਕੱਲ ਦੀ ਇਹ ਸੁਚੇਤ ਕਰਤਾ ਅਸੀਂ ਵੀ ਭਾਈ ਆਪਦਾ ਸਾਧਨ ਭਰਾ ਕੇ ਰੱਖੋ, ਸਾਡਾ ਕੋਈ ਨਹੀਂ ਪਤਾ ਵੀ ਅਸੀਂ ਕੱਲ ਨੂੰ ਚੱਕ ਦਈਏ ਫੱਟੇ।
ਹਾਂ।
ਡਰਾਈਵਰ ਵੀਰਾਂ ਨੇ ਕਹਿਤਾ, ਕਹਿੰਦੇ ਵੀ ਅਮਿਤ ਸ਼ਾਹ ਨੂੰ ਕਹਿਤਾ ਵੀ ਪੁੱਠਾ ਪੰਗਾ ਲੈ ਲਿਆ ਜੱਟੀਏ।
ਹੱਥ ਬੋਕਦੇ ਸਿੰਘਾਂ ਨੂੰ ਪਾ ਕੇ।
ਆ ਇਹ ਕਹਿੰਦੇ ਵੀ ਕਿਸਾਨਾਂ ਵਾਲਾ ਕੰਮ ਹੋਰ ਸੀ, ਕਿਸਾਨਾਂ ਦਾ ਸਾਲ ਬੈਠੇ ਰਹੇ, ਅਸੀਂ ਨਹੀਂ ਸਾਲ ਬਹਿੰਦੇ।
ਹਾਂ,
ਅਸੀਂ ਤਾਂ ਦੋ ਹਜ਼ਾਰ ਉਨਾਸੀ ਤੋਂ ਹੱਲ ਕੱਢ ਦੇਣਾ ਵਾ। ਆਹ ਤੂੰ ਦੇਖ ਯਾਰ, ਰੋਡ ਆਪਣਾ ਸਟੇਟ ਹਾਈਵੇ ਆ, ਇਹ 'ਚ ਤਕਰੀਬਨ ਇੱਕ ਮਿੰਟ ਦੀ ਕਹਿੰਦੇ ਸੱਠ ਗੱਡੀ ਨਿਕਲਦੀ ਹੁੰਦੀ ਆ ਸਟੇਟ ਹਾਈਵੇ ਤੇ।
ਹਾਂ,
ਹੁਣ ਆਪਾਂ ਨੂੰ ਕਿੰਨੀਆਂ ਸੱਠ ਗੱਡੀਆਂ ਟੋਟਲ ਨਹੀਂ ਦੇਖੀਆਂ ਆਪਾਂ, ਦਸ ਆਪਾਂ ਨੂੰ ਆਪਾਂ ਨੂੰ ਸੱਤ ਤਕਰੀਬਨ ਸੱਤ ਮਿੰਟ ਹੋ ਗਏ ਵੀਡੀਓ ਚੱਲਦੀ ਨੂੰ।
ਪੱਕੀ ਗੱਲ ਆ, ਮਿਲੀਆਂ ਨਹੀਂ ਹੈਗੀਆਂ ਹਾਂ,
ਆਪਾਂ ਇੱਕ ਸੱਠ ਗੱਡੀਆਂ ਟੋਟਲ ਦੇਖੀਆਂ, ਜਿੰਨੀਆਂ ਗੱਡੀਆਂ ਦੇਖੀਆਂ ਪੰਪ ਤੇ ਖੜੀਆਂ ਨੇ ਸਾਰੀਆਂ।
ਹਾਂ, ਪੰਪ ਤੇ ਪੰਪ ਤੇ ਧੱਕਾ ਪੈਂਦਾ, ਪੰਪ ਤੇ ਤਾਂ ਐਂ ਲੱਗਦਾ ਕਿ ਮੈਂ ਲੰਗਰ ਲਾਇਆ ਹੁੰਦਾ।
ਇੱਕ ਉਹ ਸਾਹਮਣੇ ਪੰਪ ਆ, ਮੈਨੂੰ ਇੱਥੇ ਪਤਾ ਲੱਗ ਗਿਆ ਵੀ ਐਚਪੀ ਦੇ ਪੰਪ ਤੇ ਗੱਡੀਆਂ ਹੀ ਗੱਡੀਆਂ ਖੜੀਆਂ ਨੇ। ਆਪਾਂ ਨੇੜੇ ਜਾ ਕੇ ਦਿਖਾਉਣੇ ਆ, ਤੂੰ ਐਂ ਦਿਖਾਈ ਚੱਲ ਬਸ। ਆਏ
ਚੱਲਦੇ ਆਂਗੇ ਨੇੜੇ ਪੰਪ ਦੇ, ਪੰਪ ਦੇ ਲਵੇ ਜਾ ਕੇ।
ਆ ਤਾਂ ਸੂਰਜ ਦੇਵਤਾ ਨੇ ਵੀ ਸਿਰੇ ਕਰਾਤਾ, ਨਿਕਲ ਆਇਆ ਪੰਜ ਦਿਨ ਬਾਅਦ। ਉਹ ਵੀ ਦੱਸਦੇ ਕਿ ਬੱਦਲਾਂ ਨੂੰ ਬੱਦਲਾਂ ਨੂੰ ਚੀਰਦਾ ਹੋਇਆ ਨਿਕਲਿਆ ਅੱਜ ਇਹ।
ਹਾਂ, ਸੂਰਜ ਇਹ ਚੀਨ ਚ ਗਿਆ ਹੋਇਆ ਸੀ ਕਹਿੰਦੇ ਸੂਰਜ ਦੇਵਤਾ ਵੀ।
ਚੀਨ ਚ ਚੀਨ ਚੋਂ ਆਇਆ ਅੱਜ ਇਹ?
ਚੀਨ ਚੋਂ ਆਇਆ ਵਾਗਾ, ਚੀਨ ਵਾਲਿਆਂ ਨੇ ਉਹ ਫੜ ਲਿਆ ਸੀ, ਇਹ ਬੰਨ ਲਿਆ ਸੀਗਾ ਸੂਰਜ ਦੇਵਤਾ।
ਲੈ ਆਹ ਦੇਖ, ਇਹਦਾ ਪੰਪ ਤੇ ਦੀਂਦਾ ਵਾ। ਮੈਨੂੰ ਲੱਗਦਾ ਇਹ ਪੰਪ ਤੇ ਰਸ਼ ਘੱਟ ਹੋਊਗਾ, ਕੋਈ ਪਿੰਡ ਵਾਲਾ ਪੰਪ ਲੱਗ ਗਿਆ ਇਹ।
ਨਹੀਂ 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 ਬਾਈ, ਮੈਂ ਦੇਖਿਆ ਨਹੀਂ, ਹੁਣ ਤਾਂ ਦੁਕਾਨਾਂ ਤੇ ਵੀ ਇੰਨਾ ਰਸ਼ ਆ ਕਿ ਪਿੰਡਾਂ ਦੇ ਵਿੱਚੋਂ ਤੇਲ ਨਹੀਂ ਦਿੰਦੇ ਦੁਕਾਨਾਂ ਤੇ, ਜਿਵੇਂ ਪੰਪ ਦੂਰ ਦੇ ਪਿੰਡਾਂ ਦੇ ਵਿੱਚ ਦਿੰਦੇ ਨੇਗੇ।
ਹਾਂ? ਹਾਂ। ਹਾਂ ਹਾਂ
ਉਹਨਾਂ ਤੋਂ ਵੀ ਤੇਲ ਮੁੱਕ ਗਿਆ ਦੁਕਾਨਾਂ ਤੋਂ।
ਤੂੰ ਜਾ ਕੇ ਆਏ ਹੋਏਗੇ ਨਾ?
ਹਾਂ,
ਉਹ ਤਾਂ ਪਹਿਲਾਂ ਹੀ ਤੇਲ ਮਹਿੰਗਾ ਦਿੰਦੇ ਨੇ, ਉਹਦਾ ਡੇਢ ਡੇਢ ਸੌ ਰੁਪਏ ਲੀਟਰ ਦੇਣਗੇ ਫਿਰ।
ਹਾਂ, ਨਾਲੇ ਰੇਟ ਬਹੁਤ ਵਧਾਤਾ, ਵਧਾਏ ਪਏ ਨੇ ਦੁਕਾਨਾਂ ਵਾਲਿਆਂ ਨੇ।
ਫਿਰ ਬਾਈ ਉਹ ਵੇਚਣਗੇ। ਆਹ ਦੇ ਪੰਪ ਤੇ ਪੈਟਰੋਲ ਹੀ ਨਹੀਂ ਬਾਈ, ਰਸ ਨਹੀਂ ਹੈਗਾ, ਇਹ ਪੰਪ ਤੇ ਪੈਟਰੋਲ ਹੀ ਮੁੱਕ ਗਿਆ।
ਲੈ ਪੰਪ ਤੇ ਪੈਟਰੋਲ ਹੀ ਮੁੱਕ ਗਿਆ। ਲੈ ਪੰਪ ਤੇ ਇਹਦੇ ਤਾਂ ਤੋਂ ਬੋਲਦੇ ਨੇਗੇ ਹੁਣ ਲੋਕ ਤਾਂ ਸਾਰੇ ਹੀ ਕੱਲ ਲੈ ਕੇ ਤੇਲ ਭਰਾ ਗਿਆ ਫਿਰ ਇਹ
ਹਾਂ ਹਾਂ, ਇਹਦੇ ਪੈਟਰੋਲ ਹੀ ਮੁੱਕ ਗਿਆ ਪੰਪ ਤੇ।